ਮਾਨ ਸਨਮਾਨ ਲੱਗੇ ਵੇ ਜੀ ਕਰਨ।
ਬੇਟਾ, ਆਪਣੇ ਸਰਟੀਫਿਕੇਟ ਜ਼ਰੂਰ ਲੈ ਕੇ ਜਾਇਓ ਨਾਮ ਦੱਸ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ? ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਜੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਜੁੜੇ ਵੇ ਜੀ, ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਇਸ ਤੋਂ ਬਾਅਦ ਤੁਹਾਨੂੰ ਬਲੌਗ ਮਿਲੂਗਾ ਜੀ 14 ਤਰੀਕ ਦਾ, ਮਾਘੀ ਦੇ ਮੇਲੇ ਵਾਲਾ। ਤੇ ਅਸੀਂ ਗਏ ਤੇ ਬਹੁਤ ਇਕੱਠ ਤਾ ਜੀ, ਸੰਗਤ ਬਹੁਤ ਆਈ ਤੀ ਜੀ ਉਸ ਦਿਨ। 2 ਦਿਨ ਪਹਿਲਾਂ ਤੋਂ ਹੀ ਆ ਰਹੀ ਤੀ ਸੰਗਤ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਸਾਰਿਆਂ ਕੋਲ ਆਪਣੇ ਆਪਣੇ ਵਹੀਕਲ ਹੈ, ਜਾਂਦੇ ਆ ਤੇ ਆ ਜਾਂਦੇ। ਕਈ ਪਹਿਲਾਂ ਟੇਕ ਆਉਂਦੀ ਸੰਗਤ ਮੱਥਾ ਇੱਕ ਦਿਨ, ਕਈ 2 ਦਿਨ ਪਹਿਲਾਂ ਵੀ ਟੇਕ ਆਉਂਦੇ, ਕਈ ਮਾਘੀ ਵਾਲੇ ਦਿਨ ਆਉਂਦੇ। ਤੇ ਬਹੁਤ ਇਕੱਠ ਤਾ ਜੀ, ਬਹੁਤ ਸਰਧਾ ਭਾਵਨਾ ਨਾਲ ਆਪਣੇ ਆਲੇ ਦੁਆਲੇ ਦੀ ਸੰਗਤਾਂ ਨੇ ਲੰਗਰ ਵੀ ਲਾਏ ਵੇ ਤੇ ਜੀ, ਬਹੁਤ ਵਧੀਆ ਤਾ ਜੀ। ਤੇ ਉਹ ਤੁਹਾਨੂੰ ਬਲੌਗ ਮਿਲੂਗਾ ਜੀ ਅੱਗੇ, ਨਾਲੇ ਵੇਖਿਓ ਇਕੱਠ ਕਿੰਨਾ ਜੀ, ਰਿਕਾਰਡ ਤੋੜ ਇਕੱਠ ਤਾ ਜੀ। ਤੇ ਲਓ ਜੀ, ਇੱਧਰ ਧੁੰਦ ਨੇ ਵੀ ਰਿਕਾਰਡ ਤੋੜੇ ਪਏ ਉੱਦਣ ਦੇ 3-4 ਦਿਨ ਦੇ। ਤੇ ਤੁਸੀਂ ਉੱਦਣ ਦਾ ਵੀ ਦੇਖਿਓ 14 ਤਰੀਕ ਦਾ ਕਿੰਨੀ ਧੁੰਦ ਤੀ, ਤੇ ਅੱਜ ਵਿਖਾਨਾ ਜੀ ਮੈਂ। ਇਹ ਤੁਹਾਨੂੰ ਮੈਂ ਪਹਿਲਾਂ ਦਊਂਗਾ ਬਲੌਗ ਹੁਣ ਸਟਾਰਟਿੰਗ ਦਾ, ਦੇਖਿਓ ਜੀ ਕਿੰਨੀ ਧੁੰਦ ਹੈ, ਤੇ ਇਸ ਤੋਂ ਬਾਅਦ ਦੇਖਿਓ ਵੀ 14 ਤਰੀਕ ਨੂੰ ਕਿੰਨੀ ਤੀ। ਲਓ ਜੀ, ਨਾਲ ਬਣੇ ਰਹੋ ਜੀ। ਤੇ ਬਾਕੀ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਡੇ ਤੋਂ ਬਲੌਗ ਲੇਟ ਹੋ ਰਹੇ ਹੈ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਜੀ ਜਸਕਰਨ ਉਹਨਾਂ ਦੇ ਸਕੂਲ ਵੀ ਲੱਗ ਗਏ 13 ਤਰੀਕ ਤੋਂ, ਤੇ ਬਸ ਚਲੇ ਜਾਂਦੇ ਆ, ਬਲੌਗ ਕਿੱਥੇ ਬਣਦਾ ਜੀ। ਅੱਜ ਵੀ ਮੈਂ ਲੱਗਿਆ ਬਣਾਉਣ ਕਿਉਂਕਿ ਟਾਈਮ ਪਹਿਲਾਂ ਚੱਕਿਆ ਜੀ, ਤੇ 9:30 ਲੱਗਦਾ ਜੀ ਸਕੂਲ। ਹੁਣ ਗੱਡੀ 'ਚ ਜਾਣਾ ਪੈਂਦਾ ਕਿਉਂਕਿ ਧੁੰਦ ਬਹੁਤ ਹੈ ਜੀ ਠੰਡ ਠੁੰਡ ਤੋਂ। ਤੇ ਬਾਕੀ ਆਪਣੇ ਕੋਲ ਉੱਥੇ ਕੰਮ ਵੀ ਹੈ। ਤੇ ਲਓ ਜੀ, ਹੁਣ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਵੀ ਧੁੰਦ ਨੇ ਕਿਆ ਹਾਲਾਤ ਕਰੇ ਵੇ ਤੇ ਕਿਆ ਚੱਲ ਰਿਹਾ, ਵੀ ਕਿਸ ਤਰ੍ਹਾਂ ਬੱਚੇ ਪੜ੍ਹੂੰਗੇ, ਕਿਆ ਕਰੂੰਗੇ। ਤੁਸੀਂ ਵੀ ਆਪਣੇ ਬੱਚਿਆਂ ਦਾ ਪੂਰਾ ਗੌਰ ਰੱਖਿਓ ਜੀ, ਸਕੂਲ ਨੂੰ ਕੱਪੜੇ ਕੁੱਪੜੇ ਪਾ ਕੇ ਭੇਜੋ, ਪੜ੍ਹਾਈ ਵੀ ਜ਼ਰੂਰੀ ਹੈ ਜੀ। ਇੱਕ ਮਹੀਨਾ ਰਹਿ ਗਿਆ ਜੀ ਪੇਪਰਾਂ ਨੂੰ, ਜੇ ਹੁਣ ਛੁੱਟੀ ਕਰਾਈ ਜਾਵੇ ਉਹ ਵੀ ਠੀਕ ਨਹੀਂ ਹੈ ਜੀ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਇੰਨੀਆਂ ਕੁ ਬੇਨਤੀਆਂ ਦੀਆਂ ਪ੍ਰਵਾਨ ਕਰਿਓ, ਆਪਣੇ ਬੱਚਿਆਂ ਦੀ ਪੂਰੀ ਗੌਰ ਰੱਖਿਓ ਜੀ, ਕੱਪੜੇ ਕੁੱਪੜੇ ਪਾ ਕੇ ਭੇਜੋ ਐਨ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਤੁਹਾਨੂੰ ਦਿਖਾਈਏ ਅੱਜ ਦਾ ਮੌਸਮ। ਇਹ ਗੱਡੀ ਦੇ ਹਾਲਾਤ ਕਿਆ ਬਣੇ, ਦੇਖੋ, ਇਹ ਟੀਨਾਂ ਨਾ ਚੋ ਰਹੀਆਂ ਉੱਪਰ ਤੋਂ ਆਹ ਗੱਡੀ ਦੇ ਉੱਪਰ। ਤੇ ਕੱਲ੍ਹ ਗੱਡੀ ਪਰਸੋਂ ਆਪਣੀ ਐਨ ਸਾਫ਼ ਤੀ ਜੀ। ਲਓ। ਤੇ ਕਹਿ ਨਹੀਂ ਸਕਦੇ ਜੀ। ਲਓ, ਇਹ ਤੁਹਾਨੂੰ ਅੱਜ ਪਰਸੋਂ 14, 15, ਅੱਜ 16 ਤਰੀਕ ਹੈ ਜੀ। ਦੇਖੋ ਤਾਂ ਸੜਕ ਦੇ ਹਾਲਾਤ ਦੇਖੋ ਅੱਜ ਸਾਰੀ, ਜ਼ਰੂਰੀ ਨਹੀਂ ਵੀ ਦਰਖਤਾਂ ਦੇ ਹੇਠ ਹੀ ਗਿੱਲਾ। ਅੱਜ ਤਾਂ ਇਹ ਕੋਠਾ ਵੀ ਨਹੀਂ ਸਵੇਰੇ ਦਿਖ ਰਿਹਾ, ਹੁਣ ਵੀ ਦੇਖੋ ਕਿੰਨਾ ਘੱਟ ਦਿਖ ਰਿਹਾ ਜੀ। ਵਾਹ ਵਾਹ। ਬੱਸ ਜਾ ਰਹੀ ਸਕੂਲ ਵਾਲੀ। ਓਏ ਹੋਏ ਹੋਏ ਹੋਏ। ਰਾਤ ਦੀ ਧੁੰਦ ਨਾ ਤੜਕੇ ਜਿਹੇ ਨੂੰ ਹੋਰ ਜ਼ਿਆਦਾ ਆ ਜਾਂਦੀ, ਕਿਉਂਕਿ ਕੱਲ੍ਹ ਦੁਪਹਿਰ ਤੋਂ ਮਾੜੀ ਕੁ ਧੁੱਪ ਆ ਲਈ 2 ਤੇ 2 ਕੁ ਵਜੇ ਤੋਂ ਬਾਅਦ। ਜਿੰਨੀ ਧੁੱਪ ਪੈਂਦੀ ਹੈ ਜੀ ਇਹ ਦਿਨਾਂ 'ਚ, ਉਨੀ ਧੁੰਦ ਆਉਂਦੀ ਦੂਏ ਦਿਨ।
ਤੇ ਮਿਲੋ ਜੀ ਮਨਜੀਤ ਨੂੰ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਨਜੀਤ, ਕਿਸ ਤਰ੍ਹਾਂ ਹੈ ਮੌਸਮ?
ਬਸ ਕਿਸ ਤਰ੍ਹਾਂ ਹੋਣਾ, ਧੁੰਦ ਨੇ ਬੁਰੇ ਹਾਲ ਕਰੇ।
ਹਾਂ, ਕਰਨ ਲਈ ਰੈਡੀ ਹੋ ਰਿਹਾ ਆਪਣਾ। ਹੋ ਗਿਆ ਬਾਈ ਰੈਡੀ?
ਹਾਂਜੀ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ। ਹੋਰ ਕਰਨ, ਕਿਸ ਤਰ੍ਹਾਂ ਪੜ੍ਹਾਈ?
ਠੀਕ ਹੈ।
ਬਾਈ ਕੱਲ੍ਹ ਤਾਂ ਕਰਨ ਅੜੇ ਗਿਆ ਸਵੇਰੇ, ਅਸੀਂ ਤਾਂ ਕਹੇ ਵੀ ਅੱਜ ਸਕੂਲ ਜਾਇਆ, ਕਿਉਂਕਿ ਇਹਦੇ 13 ਦੇ ਲੱਗੇ ਵੇ ਸਕੂਲ, ਇੱਕ ਛੁੱਟੀ ਚੱਲ ਕਰਾਤੀ ਤੀ 14 ਤਰੀਕ ਦੀ, ਹਨਾ ਮਨਜੀਤ?
ਉਦਣ ਤਾਂ ਸਾਰਿਆਂ ਨੇ ਕਰਨੀ ਹੈ।
ਉਦਣ ਤਾਂ ਸਾਰਿਆਂ ਨੇ ਕਰ ਲਈ, ਚਲੋ।
ਬਿੰਦਰੱਖ ਗੁਰਦੁਆਰੇ ਤੇ ਜਾਣਾ।
ਉਹ ਤੇ ਦੂਏ ਦਿਨ ਵੀ ਸਾਡੇ ਘਰਾਂ ਚੋਂ ਕਰੀ ਵੀ ਤੀ 15 ਤਰੀਕ ਕੱਲ੍ਹ। ਇਹ ਅੜ ਰਿਹਾ ਤਾਂ, ਕਹਿੰਦਾ ਮੈਂ ਵੀ ਕਰਨੀ। ਮੈਂ ਪੁੱਤ ਇੰਨੀਆਂ ਤਾਂ ਛੁੱਟੀਆਂ ਹੋ ਗਈਆਂ, ਅੱਜ ਦੀ ਕਰ ਲੂੰਗਾ, ਕੱਲ੍ਹ ਨੂੰ ਫੇਰ ਨਹੀਂ ਤੇਰਾ ਦਿਲ ਕਰਨਾ। ਦੇਖ ਹੁਣ ਕੱਲ੍ਹ ਜਾ ਆਇਆ, ਅੱਜ ਇੱਕ ਚੂੰ ਨਹੀਂ ਕਰੀ ਇਹਨੇ, ਠੀਕ ਨਹੀਂ?
ਫਿਰ ਉਹੀ ਪਹਿਲੇ ਦਿਨ ਤਾਂ ਔਖਾ ਲੱਗਦਾ।
ਹਾਂ।
ਮੈਨੂੰ ਵੀ ਲੱਗਿਆ ਔਖਾ ਤਿਆਰ ਕਰਨਾ।
ਹਾਂ।
ਚੱਲ ਤਿਆਰ ਤਾਂ ਇਹ ਆਪੇ ਹੋ ਜਾਂਦਾ ਹੈ। ਵੀ ਉਹੀ ਬਸ ਵੀ ਉਹੀ ਸਾਜਰੇ ਤੋਂ ਉੱਠ ਕੇ ਲੱਗਣਾ ਹੈ ਕੰਮ।
ਬਿਲਕੁਲ, ਬਿਲਕੁਲ।
ਤਾਂ ਕਰਕੇ ਔਖਾ ਲੱਗਦਾ।
ਹਾਂ, ਇਹ ਵੀ ਹੈ। ਤੇ ਹੁਣ 9 ਵੱਜ ਗਏ, ਹੁਣ ਅਸੀਂ ਜਾਣਾ ਏ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਗੇ ਵੀ ਕਿਆ ਹਾਲਾਤ ਹੈ ਜੀ ਸੜਕ ਦੇ।
ਬਹੁਤ ਧੁੰਦ ਆ।
ਵੀ ਅੱਜ ਕਿੰਨੇ, ਮੰਨੋ ਅੱਜ ਸਭ ਨਾਲ
ਮੈਂ ਕਹਿ ਰਹੀ ਹੈ, ਟਾਈਮ ਪਤਾ ਨਹੀਂ ਕਿੰਨਾ ਹੋ ਗਿਆ।
9 ਵੱਜ ਗਏ।
9 ਵੱਜ ਗਏ, ਆਪਣਾ ਹੁਣ ਤੁਰ ਪਓ, ਕਿਉਂਕਿ ਅੱਜ ਬਹੁਤ ਜ਼ਿਆਦਾ ਸੰਘਣੀ ਧੁੰਦ ਹੈ।
ਹਾਂ, ਇੱਕ ਹੋਰ ਵੀ ਗੱਲ ਹੈ ਮਨਜੀਤ,
ਨਾ ਕਹਿਣ।
ਮੈਂ ਇੰਨਾ ਕੁ ਨੋਟ ਕਰਿਆ ਵੀ ਜਿੱਦਣ ਦੀ ਧੁੰਦ ਲੱਗੀ ਨਾ ਪੈਣ, ਲੋਹੜੀ ਤੋਂ ਪਹਿਲਾਂ ਦੀ ਲੱਗੀ ਨਾ ਪੈਣ ਆਹ ਤਕੜੀ ਧੁੰਦ, ਦਿਨ ਪਰ ਦਿਨ ਉਹ ਤੋਂ ਜ਼ਿਆਦਾ ਵੱਧਦੀ ਜਾ ਰਹੀ। ਅੱਜ ਦੇਖ ਲੈ, ਕੱਲ੍ਹ ਅਸੀਂ ਕਹਿ ਰਹੇ ਤੇ ਵੀ ਅੱਜ ਜ਼ਿਆਦਾ ਏ, ਪਰ ਸਾਨੂੰ ਅੱਜ ਜ਼ਿਆਦਾ ਲੱਗ ਰਹੀ ਏ। ਹੁਣ ਅੱਜ ਰਸਤਾ ਦੇਖੂਗੇ ਵੀ ਸੜਕ ਦਾ ਕਿਸ ਤਰ੍ਹਾਂ, ਸੜਕ ਪਰ ਕਿਸ ਤਰ੍ਹਾਂ ਧੁੰਦ।
ਨਹੀਂ, ਮੈਂ ਨਾ ਜਰਾਬਾਂ ਕਦੇ ਕਦਾਈ ਪਾਉਂਦੀ ਹੁੰਦੀ, ਇਸ ਵਾਰੀ ਠੰਡ ਵਾਲੀ ਨੇ ਮੇਰੇ ਵੀ ਜਰਾਬਾਂ ਪਵਾਤੀਆਂ।
ਇਹ ਠੰਡ ਨੇ ਤਾਂ ਮਨਜੀਤ ਦਾ ਜਰਾਬਾਂ ਪਵਾ ਤੀਆਂ। ਨਹੀਂ, ਬਾਕੀ ਸਹੀ ਗੱਲ ਹੈ ਜੀ, ਨਾ ਇਹ ਕੋਟੀ ਪਾਉਂਦੀ ਤੀ, ਬਸ ਕਿਤੇ ਸਟੋਲ ਗੈਲੇ ਸਾਰ ਦਿੰਦੀ ਤੀ, ਕਈ ਠੰਡਾਂ ਤਾਂ ਇਹੀ ਕੱਢਤੀਆਂ ਨੇ, ਪਰ ਜਰਾਬਾਂ ਨਹੀਂ। ਆ ਠੰਡੇ ਪਾਣੀ 'ਚ ਜਦੀ ਭਾਂਡੇ ਧੋ ਦੇਣੇ, ਐਤਕੀ ਤਾਂ ਗਰਮ ਪਾਣੀ ਦੀ ਵੀ ਲੋੜ ਪੈ ਰਹੀ ਹੈ ਡੱਬੇ ਦੀ।
ਨਹੀਂ, ਇਸ ਵਾਰੀ ਤਾਂ ਪਾਣੀ ਉਹ ਆਇਆ ਜਿਸ ਤਰ੍ਹਾਂ ਕਿਤੇ ਬਰਫ਼ ਜਮਾਈ ਵੀ ਹੁੰਦੀ ਵਿੱਚ।
ਮੈਂ ਨਾ ਕੱਲ੍ਹ ਦੇਖਿਆ ਮਨਜੀਤ, ਮੈਂ ਸਵੇਰੇ ਉੱਠ ਕੇ ਨਾ ਠੰਡੇ ਪਾਣੀ 'ਚ, ਕੱਲ੍ਹ ਲਾਈਟ ਨਹੀਂ ਤੀ ਹੈ, ਮੈਂ ਹੱਥ ਧੋਏ, ਜਿੱਕਣਾ ਆਪਣਾ ਪਹਾੜ 'ਚ ਨਹੀਂ ਹੋਇਆ ਤਾਂ ਉੱਕਣੀ ਹੋਇਆ ਨਹੀਂ। ਪਾਣੀ ਹੱਥਾਂ ਪਰ ਪੈ ਰਿਹਾ, ਅੰਜੂ ਅੱਖਾਂ 'ਚ।
ਮੈਂ ਦੇਖ ਲਾ, ਇੱਕ ਤੁਸਕ ਪਾਣੀ ਦਾ ਗਰਮ ਗੈਸ ਪਰ ਕਰਿਆ, ਉਹਦੇ ਗੈਲ ਫਿਰ ਫਟਾਫਟ ਭਾਂਡੇ ਉਹ ਕਰੇ ਧੋਏ, ਨਹੀਂ ਤਾਂ ਹੱਥ ਨਹੀਂ ਪੈਂਦਾ, ਤਾਂ ਐ ਜਾਂਦਾ ਤਾਂ ਚੀਸਾਂ ਪੈਂਦੀਆਂ। ਉਹੀ ਪਹਾੜ ਵਾਲਾ।
ਪਹਾੜ ਵਾਲਾ ਕੰਮ, ਮੈਂ ਉਹੀ ਤਾਂ ਦੱਸ ਰਿਹਾ ਤੈਨੂੰ, ਪਾਣੀ ਹੱਥ ਪਰ ਪੈ ਰਿਹਾ, ਦਿਮਾਗ ਸੁੰਨ ਹੋ ਰਿਹਾ।
ਉਂਗਲੀਆਂ ਵਿੱਚ ਐ ਉਹ ਹੁੰਦੇ ਆ, ਜਿਸ ਤਰ੍ਹਾਂ ਕਿ ਚੀਸਾਂ ਜਿਹੀਆਂ ਪੈਂਦੀਆਂ।
ਹਾਂ, ਕਰਦੇ ਕਰਦੇ ਪੁੱਤ ਸਫਾਈ, ਸਾਡਾ ਜੱਸ ਕਰਨ ਲੱਗਿਆ ਵੀ ਸਫਾਈ ਕਰਨ। ਤੇ ਤੁਹਾਨੂੰ ਸ਼ਾਪਿੰਗ ਦਾ ਬਲੌਗ ਇਸ ਤੋਂ ਬਾਅਦ ਮਿਲੂਗਾ ਜੀ। ਸ਼ਾਪਿੰਗ ਕਰਕੇ ਆਏ ਤੇ ਕਰਾਲੀ, ਉਹ ਤੁਹਾਨੂੰ ਇਸ ਤੋਂ ਬਾਅਦ ਮਿਲੂਗਾ ਜੀ। ਤੇ ਤੁਹਾਨੂੰ ਇਹ ਦੇ ਦਈਏ। ਲਓ ਜੀ, ਮੇਰਾ ਪੁੱਤ ਕੰਮ ਆ ਹੋ ਗਿਆ। ਅੱਜ ਗੱਡੀ ਦੀ ਸਫਾਈ ਵੀ ਕਰਤੀ। ਹਾਂ, ਹੋ ਗਿਆ ਸੀਸਾ ਸਾਫ਼ ਜੀ, ਹੋ ਗਿਆ।
ਐਂ ਕਰਨ ਵਾਲੇ ਕੱਪੜਾ ਨਾ ਪੁੱਠਾ ਕਰ ਲੈ ਪੁੱਤ। ਹੁਣ ਕੱਲ੍ਹ ਵੀ ਇਹਦੇ ਗੈਲ ਗੱਡੀ ਸਾਫ਼ ਕਰੀ ਤੀ। ਦੇਖੋ, ਇੱਕ ਸਲਫ ਮਾਰਨੇ ਨੂੰ ਨਾ ਆਪਾਂ ਨਾ ਸਫਾਈ ਵੀ ਕਰਨੀ। ਜੇ ਐਂ ਬੰਦਾ ਸਿੱਖੇ ਨਾ ਵੀ ਕੋਈ ਵੀ ਗੱਡੀ, ਮੋਟਰਸਾਈਕਲ ਜਦੋਂ ਆਪਾਂ ਨੇ ਲੈ ਕੇ ਜਾਣਾ, ਸਭ ਤੋਂ ਪਹਿਲਾਂ ਤਾਂ ਜਿੱਕਣਾ ਆਪਾਂ ਸਵੇਰੇ ਉੱਠਦੇ ਹਾਂ, ਆਪਣਾ ਮੂੰਹ ਧੋਨੇ।
ਨਹੀਂ ਹੋਣੀ।
ਐ ਨਹੀਂ ਹੋਣੀ ਆ ਕਰਨ, ਐ ਤਾਂ ਇਹਨੇ ਖਰਾਬ ਕਰ ਦੇਣਾ।
ਪਾਣੀ ਦਾ ਡੱਬਾ ਗੇਰ ਦੋ ਉੱਪਰ।
ਬਸ ਛੱਡ ਦੇ, ਬਸ, ਬਸ, ਹੁਣ ਬੰਦ ਕਰ ਦੇ।
ਨਹੀਂ ਹੋਣਾ।
ਕਰਨ, ਬੰਦ ਕਰ ਦੇ ਬਸ।
ਪਾਣੀ ਦਾ ਡੱਬਾ।
ਪਾਣੀ ਦਾ ਡੱਬਾ ਗੇਰ ਦੇਣਾ ਹੁਣ ਮੈਂ। ਤੇ ਇਹ ਬਹੁਤ ਵਧੀਆ ਗੱਲ ਹੈ, ਸਾਡੇ ਸਿਆਣੇ ਵੀ ਕਿਹਾ ਕਰਦੇ ਵੀ ਸਾਝਰਾ ਉੱਠੋ, ਪਹਿਲਾਂ ਮੂੰਹ ਧੋ। ਜਿੱਕਣਾ ਅਸੀਂ ਆਪਣਾ ਮੂੰਹ ਧੋਨੇ, ਇਸ ਤਰ੍ਹਾਂ ਹੀ ਕੋਈ ਵੀ ਆਪਾਂ ਵਹੀਕਲ ਲੈ ਕੇ ਜਾਣਾ, ਆਪਣੇ ਕੰਮ ਤੇ ਜਾਣਾ, ਤਾਂ ਉਹਦਾ ਜ਼ਿਆਦਾ ਨਹੀਂ, ਸੀਸੇ ਸੂਸੇ ਮਾੜੀ ਮੋਟੀ ਮੂੰਹ ਮਾਸਾ। ਹੈਂ, ਇੱਧਰ ਤੇ ਨਹੀਂ ਕਰਨਾ ਬਾਈ।
ਆ ਨਾ ਚਲਾਈਂ।
ਆ ਬੰਦ ਕਰਨ ਵਾਲੇ ਪਹਿਲਾਂ। ਸੁੱਚ ਤਾਂ ਨਹੀਂ ਲਾਈ ਵੀ? ਸੁੱਚ ਕੱਟ ਦੇ, ਅੰਦਰ ਹੀ ਬਹਿ ਜਾ। ਨਹੀਂ, ਪਿਆਰ ਗੈਲ ਕੱਟੀ ਸੁੱਚ, ਚਾਬੀ ਕਿਤੇ ਟੁੱਟ ਨਾ ਜਾਵੇ। ਤੇ ਇੱਕ ਹੋਰ ਵੀ ਦੱਸਿਓ ਜੀ, ਆ ਜਿਹੜਾ ਸੀਸਾ ਹੈ ਜੀ, ਇਹਨੂੰ ਕਲੀਨ ਕਰਨਾ। ਮੈਨੂੰ ਪਹਿਲਾਂ ਵੀ ਕਮੈਂਟ ਕਰੇ ਤੇ ਜੀ, ਅਸੀਂ ਪੁੱਛਿਆ ਤਾਂ ਕਹਿੰਦੇ ਵੀ ਆਲੂ ਲੈ ਕੇ ਪਤਾ ਨਹੀਂ ਕਿਸ ਤਰ੍ਹਾਂ ਵੱਢ ਕੇ ਨਾ ਉਹਦੇ ਗੈਲ ਸਫਾਈ ਕਰੋ, ਹਨਾ, ਆਲੂ ਨਾਲ। ਬਾ ਹੁਣ ਐ, ਹੁਣ ਕੋਈ ਨਹੀਂ, ਜਿੱਥੇ ਉਹ ਹੋਇਆ ਬਾ ਹੁਣ ਵਾਈਪਰ ਨਾ ਮਾਰੀਂ।
ਰਹਿਣ ਦੇ, ਗੰਦੀ ਹੋ ਜਾਣੀ ਫੇਰ, ਉਨੀ ਮਿੱਟੀ ਫੇਰ ਲੱਗ ਜਾਣੀ।
ਹਾਂ, ਤੇ ਮਨਜੀਤ, ਗੱਲ ਇਸ ਤਰ੍ਹਾਂ ਵੀ ਸਾਰਾ ਸਮਾਨ ਰੱਖ ਹੋ ਗਿਆ ਨਾ? ਹਾਂ, ਸਟਾਰਟ ਕਰ, ਪਰ ਜ਼ਿਆਦਾ ਚਾਬੀ ਨਹੀਂ ਦੇਣੀ। ਤੁਹਾਨੂੰ ਇੱਕ ਹੋਰ ਦਿਖਾਵਾਂ ਜੀ, ਸਾਨੂੰ ਸਮਾਨ ਥੋੜਾ ਕੁ ਨਹੀਂ ਲਿਜਾਣਾ ਪੈਂਦਾ। ਮਨਜੀਤ, ਉਹ ਨਹੀਂ ਆਇਆ ਝੋਲਾ ਦੂਆ ਕੱਪੜਿਆਂ ਵਾਲਾ?
ਮੈਂ ਪਾਇਆ ਨਹੀਂ, ਮੈਂ ਇਹਨੂੰ ਕਿਹਾ ਮੈਂ।
ਅੱਛਾ, ਅੱਜ ਵਰਦੀ, ਹਾਂ, ਦੂਈ ਉਹ ਪੈਣੀ।
ਵੀ ਇਹ ਪਾ ਰੱਖੀ ਅੱਜ।
ਚੱਲ ਬਈ ਚੱਲ, ਬਿਲਕੁਲ ਰਾਈਟ, ਰਾਈਟ। ਚੱਲ ਬਈ ਕਰ ਸਟਾਰਟ, ਨਿਊਟਰਲ ਕਰ ਲਈ। ਬਸ ਲੰਬੀ ਸਲਫ ਨਹੀਂ ਦਈਦੀ ਹੁੰਦੀ। ਬਸ ਹੁਣ ਰੇਸ ਨਹੀਂ ਮਾਰਨੀ। ਬਈ ਧੁੰਦ ਨੇ ਤਾਂ ਅੱਜ ਰਿਕਾਰਡ ਤੋੜਤੇ। ਮੈਂ ਤਾਂ ਇੱਧਰ ਹੀ ਦੇਖੀ ਜਾਂਦਾ ਵੀ ਕਿੱਦਾਂ ਜਾ ਹੋਊਗਾ, ਰਸਤਾ ਦਿਖ ਜੂਗਾ ਜੀ ਸਾਨੂੰ ਗੱਡੀ 'ਚ। ਇੱਕ ਗੱਡੀ 'ਚ ਵੀ ਤੁਹਾਨੂੰ ਪਤਾ ਜੀ ਫਿਰ ਭਾਫ ਜੀ ਹੋ ਜਾਂਦੀ ਹੈ, ਹੀਟਰ ਛੱਡਣਾ ਪੈਂਦਾ ਜੀ। ਲਓ। ਧੁੰਦ ਨੂੰ ਦੇਖ ਕੇ ਤਾਂ ਸਾਡਾ ਅੱਜ ਨਾ ਕੈਮਰਾ ਵੀ ਕਲੈਰਿਟੀ ਆਫ ਜੀ ਕਰ ਰਿਹਾ, ਧੁੰਦਲੀ ਜੀ ਹੋਰ ਕਰ ਰਿਹਾ। ਸਾਡਾ ਫੋਨ ਵੀ ਕਹਿ ਰਿਹਾ, ਕੈਮਰਾ ਕਹਿੰਦਾ ਵੀ ਕਿਆ ਦਿਖਾਵਾਂ ਮੈਂ ਅੱਜ, ਦਿਖਦਾ ਤਾਂ ਹੈ ਨਹੀਂ ਅੱਗੇ। ਚੱਲੀਏ ਫਿਰ, ਚਲੋ ਠੀਕ ਹੈ ਜੀ, ਨਾਲ ਬਣੇ ਰਹੋ, ਚੱਲਦੇ।
ਜੰਗਲ ਦੇ ਸ਼ੇਰ ਲਾਇਓ, ਹਰ ਇੱਕ ਸ਼ੇਰ ਨਾਲ ਤੁਹਾਡਾ ਸ਼ੇਰ ਹਰੀ ਸਿੰਘ ਲੜ ਜਾਵੇਗਾ। ਜਿੰਨੇ ਮਰਜ਼ੀ ਸ਼ੇਰ ਲਾਇਓ, ਹਰ ਇੱਕ ਸ਼ੇਰ ਨਾਲ ਤੁਹਾਡਾ ਮੁਕਾਬਲਾ ਹਰੀ ਸਿੰਘ ਸ਼ੇਰ ਕਰ ਜਾਵੇਗਾ। ਔਰ ਸ਼ੇਰੇ ਪੰਜਾਬ ਤੁਹਾਨੂੰ ਪਤਾ ਉਦੋਂ ਲੱਗਣਾ ਜਦੋਂ ਸ਼ੇਰਾਂ ਦਾ ਸ਼ਿਕਾਰ ਕਰਨ ਵਾਲਾ ਤੁਹਾਡਾ ਆਪਣਾ ਸ਼ੇਰ ਦੁਨੀਆ ਤੋਂ ਚਲੇ ਗਿਆ। ਸਮਝ ਲੈਣਾ, ਜਦੋਂ ਸ਼ੇਰੇ ਪੰਜਾਬ ਨੂੰ ਧਿਆਨ ਸਿੰਘ ਨੇ ਜਾ ਕੇ ਖਬਰ ਦਿੱਤੀ, ਇਸ਼ਨਾਨ ਕਰਨ ਲੱਗਾ ਸ਼ੇਰੇ ਪੰਜਾਬ, ਗੜਵੀ ਫੜੀ ਹੋਈ ਹੱਥ 'ਚ, ਆਪਣੇ ਸਰੀਰ ਤੇ ਜਲ ਪਾਣ ਲੱਗਾ ਪਾਣੀ। ਪੰਜਾਬ ਹਰੀ ਸਿੰਘ ਨਲੂਆ ਸਦਾ ਵਾਸਤੇ ਦੁਨੀਆ ਤੋਂ ਚਲੇ ਗਿਆ।
ਲੰਗਰ ਲੱਗੇ ਬਈ ਉਰੇ।
ਸ਼ੇਰੇ ਪੰਜਾਬ।
ਤੇ ਜਿਹੜਾ ਪਿਛਲਾ ਵਲੌਗ ਚੱਲ ਰਿਹਾ ਜੀ, ਉਹ ਇਹ ਲੰਗਰ ਹੈ ਜੀ ਲੱਗਿਆ ਉਹ ਗੋਬਿੰਦਗੜ੍ਹ ਦਾ।
ਧਾਹਾਂ ਮਾਰ ਕੇ ਸ਼ੇਰੇ ਪੰਜਾਬ ਰੋਇਆ ਸੀ।
ਤੇ ਹੁਣ ਬਣੇ ਰਹੋ ਨਾਲ, ਤੁਹਾਨੂੰ ਇੱਧਰ ਨੂੰ ਵੀ ਵਿਖਾਨੇ ਜੀ। ਇੱਧਰ ਗੱਤਕਾ ਵੀ ਚੱਲਦਾ, ਦਸਤਾਰ ਮੁਕਾਬਲੇ ਵੀ ਚੱਲ ਰਹੇ ਜੀ।
ਆਪਾਂ ਉਹ ਵੀ ਦੇਖ ਆਨੇ, ਉਸ ਤੋਂ ਬਾਅਦ ਚੱਲੂਗੇ ਜੀ ਲੰਗਰ 'ਚ। ਤੁਹਾਨੂੰ ਸਾਰੇ ਬੰਦਿਆਂ ਨੂੰ ਮਿਲਾਵਾਂਗੇ ਜੀ, ਬੂਥਗੜ੍ਹ ਦੀ ਸੰਗਤ ਨੂੰ। ਤੇ ਵੈਸੇ ਮੈਂ ਉਹ ਛਕਿਆ ਆ ਤੇ ਉਰੇ ਦਸਤਾਰ ਮੁਕਾਬਲਾ ਚੱਲ ਰਿਹਾ, ਉਹ ਵੇਖੀਏ।
ਕਰਤਾ ਤੁਹਾਡੇ ਨਾਲ ਸਾਂਝ ਪਾਉਣੀ, ਇਤਿਹਾਸ ਦਾ ਜ਼ਿਕਰ ਅਸੀਂ ਕੀਤਾ ਹੈ। ਮੈਂ ਗੱਲ ਪਹਿਲਾਂ ਵੀ ਰਾਜਨੀਤਿਕ ਬੰਦੇ ਹੁੰਦੇ, ਛੇਤੀ ਮੈਂ ਨਹੀਂ ਮੰਨਦੀ ਵੀ ਉਹਨਾਂ ਦਾ ਕੋਈ ਧਰਮ ਹੁੰਦਾ ਹੈ।
ਇਹ ਦਸਤਾਰ ਮੁਕਾਬਲਾ ਚੱਲ ਰਿਹਾ।
ਹਰ ਇੱਕ ਬੰਦੇ ਦਾ ਆਪਣਾ ਸੁਭਾਅ ਵੱਖੋ ਵੱਖਰਾ ਹੈ। ਕਈ ਬੰਦੇ ਪੂਰੇ ਉਤਰੇ ਹੁੰਦੇ ਨੇ ਬਚਨਾਂ ਤੇ, ਕਈ ਬੰਦੇ ਵਧੀਆ ਵੀ ਹੈ, ਪਰ ਹਰ ਰਾਜਨੀਤਿਕ ਜਿਹੜਾ ਉੱਪਰਲੀ
ਇਹ ਬੱਚੇ ਨੇ ਭਾਗ ਲਿਆ ਦਸਤਾਰ ਮੁਕਾਬਲੇ 'ਚ, ਇਹ ਜੇਤੂ ਰਹੇ।
ਉਹਨਾਂ ਨੇ ਕਹਿਣਾ, ਗੱਲ ਫਿਰ ਦੱਸਾਂ ਕੀ ਗਲਤੀ ਮੇਰੀ ਵੀ ਨਹੀਂ, ਮੇਰਾ ਵੀ ਨਹੀਂ ਵੱਸ ਚੱਲਦਾ ਹੈ। ਉੱਪਰ ਤੱਕ ਮੈਂ ਤੇ ਜੋ ਤੁਹਾਡੇ ਨਹੀਂ ਲਾਉਂਦਾ।
ਸੋ ਦਸਤਾਰਬੰਦੀ ਮੁਕਾਬਲਿਆਂ ਦੇ ਵਿੱਚ ਅੱਜ ਜਿਨ੍ਹਾਂ ਬੱਚਿਆਂ ਨੇ ਮੱਲਾਂ ਮਾਰੀਆਂ ਆ, ਤੀਸਰਾ ਸਥਾਨ ਜਿਸ ਬੱਚੇ ਨੇ ਹਾਸਲ ਕੀਤਾ ਆ, ਜਸ਼ਨਦੀਪ ਸਿੰਘ, ਸਨ ਆਫ ਮੱਖਣ ਸਿੰਘ, ਪਿੰਡ ਕਰਮਪੁਰ।
ਵੀ ਆਉਣ ਲੈਂਦੇ ਨੇ ਰਾਜਨੀਤਿਕ ਲੋਕ, ਝੂਠੀਆਂ ਕਸਮਾਂ ਖਾਂਦੇ ਨੇ। ਮੈਂ ਦੇਖਦੀ ਹੁੰਦੀ ਹਾਂ ਵੀ ਸਾਡੇ ਪੰਜਾਬ ਦੀ ਧਰਤੀ, ਖੁਸ਼ਹਾਲ ਧਰਤੀ, ਸੋਨਾ ਉਗਾਉਣ ਵਾਲੀ।
ਇਹ ਬੱਚਾ ਪੰਚਕੂਲੇ ਤੋਂ ਇੱਥੇ ਪਹੁੰਚਿਆ ਹੈ ਜੀ ਮੁਕਾਬਲੇ 'ਚ ਭਾਗ ਲੈਣ ਦੇ ਲਈ।
ਸੜਕਾਂ ਤੇ ਆਉਣ ਲਈ ਮਜਬੂਰ ਕਰ ਦਿੱਤਾ ਹੈ। ਇੱਥੋਂ ਦੇ ਨੌਜਵਾਨ ਜਵਾਨੀ ਜਿਹੜੀ ਆਉਣ ਵਾਲੀ ਭਵਿੱਖ ਹੈ, ਉਹਨੂੰ ਨਸ਼ੇ ਸੱਭਿਆਚਾਰ ਦੇ ਨਾਂ ਤੇ ਅਸ਼ਲੀਲਤਾ ਫੈਲਾਈ ਜਾ ਰਹੀ ਹੈ।
ਲਿਆ ਚੱਲੀਏ ਹੁਣ ਉੱਧਰ। ਨਾਲ ਬਣੇ ਰਹੋ ਜੀ, ਆਪਾਂ ਚੱਲਦੇ ਹੁਣ। ਤੁਹਾਨੂੰ ਇੱਥੇ ਦਾ ਤਾਂ ਦੇ ਤੇ ਆ ਜੀ ਬਲੌਗ, ਹੁਣ ਚੱਲਦੇ ਆਪਾਂ ਅੰਦਰ ਲੰਗਰ ਪਾ, ਤੁਹਾਨੂੰ ਸੇਵਾ ਚੱਲਦੀ ਦਿਖਾਈਏ ਜੀ, ਕਿਉਂਕਿ ਇੰਨਾ ਭਾਰੀ ਇਕੱਠ ਹੈ ਜੀ, ਸ਼ਰਧਾ ਭਾਵਨਾ ਨਾਲ ਸੰਗਤ ਆ ਰਹੀ ਹੈ। ਤੇ ਫਿਰ ਤੁਹਾਨੂੰ ਪਤਾ ਜੀ, ਇੰਨੀ ਸੰਗਤ ਦਾ ਲੰਗਰ ਦਾ ਪ੍ਰਬੰਧ ਕਰਨਾ, ਫਿਰ ਤਾਂ ਬੰਦੇ ਜਿੰਨੇ ਹੋਏ ਵੱਧ ਤੇ ਵੱਧ, ਅਰੇਂਜਮੈਂਟ ਵਧੀਆ ਹੋਵੇ ਨਾ, ਫਿਰ ਪੂਰਾ ਚੱਲ ਜਾਂਦਾ ਜੀ। ਤੇ ਤੁਹਾਨੂੰ ਦਿਖਾਨੇ ਵੀ ਕਿੱਦਾਂ ਸੇਵਾ ਚੱਲ ਰਹੀ ਹੈ, ਕਿੰਨੀ ਤਨੋਂ ਮਨੋਂ ਬੂਥਗੜ੍ਹ ਦੀ ਸਾਧ ਸੰਗਤ ਤੇ ਨੌਜਵਾਨ ਸੇਵਾ ਕਰ ਰਹੇ। ਚੱਲਦੇ ਅੰਦਰ ਹੁਣ।
ਦੂਰ ਦੁਰੇਡੇ ਤੋਂ ਪਹੁੰਚ ਕੇ ਮੁਕਾਬਲਿਆਂ ਦੇ ਵਿੱਚ ਭਾਗ ਲੈ ਕੇ ਮੁਕਾਬਲੇ ਦੀ ਸ਼ੋਭਾ ਵਧਾਉਂਦੇ ਨੇ।
ਮੈਂ ਫਸਟ ਆ ਜਾਣਾ ਜੇ ਮੈਂ ਪਾਰਟੀਸਪੇਟ।
ਲਓ ਜੀ, ਚੱਲਦੇ ਹੁਣ ਆਪਾਂ ਅੱਗੇ।
ਆਏ ਹਾਏ, ਆਏ ਹਾਏ, ਜਮਾਂ ਸਿਰਾ ਕਰ।
ਇਹਦਾ ਬਣਦਾ ਮਾਣ ਸਨਮਾਨ ਸਾਡੇ ਵੱਲੋਂ ਦੇ ਦਿਓ।
ਚਰਨਜੀਤ ਸਿੰਘ ਜੀ ਜੱਲੀ ਸਾਹਿਬ ਆਏ, ਉਹਨਾਂ ਦੇ ਨਾਲ।
ਤੇ ਸਾਡੇ ਬਹੁਤ ਹੀ ਕੁਲਵੀਰ ਸਿੰਘ ਜੀ।
ਅਰੇਂਜਮੈਂਟ ਦਿਖਾਈਏ ਜੀ। ਕਿੰਨਾ ਵਧੀਆ ਕਰਿਆ ਵਾ ਜੀ। ਦੇਖੋ, ਇਹ ਲਾਈਨਾਂ 'ਚ ਲੱਗੇ ਵੇ ਜੀ।
ਮੋਰਿੰਡੇ ਤੋਂ ਸਾਡੇ
ਤੇ ਇੱਥੇ ਟਿੱਕੀਆਂ ਜੀ।
ਮੋਰਿੰਡੇ ਜ਼ੋਨ ਦੇ ਵਿੱਚ ਸਾਡਾ ਜਿਹੜਾ ਦਸਤਾਰ ਦਾ ਕਾਰੋਬਾਰ ਚੱਲਦਾ ਹੈ, ਉਹ ਉਚੇਚੇ ਤੌਰ ਤੇ ਹਾਜ਼ਰੀ ਭਰ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਟੇਜ ਤੇ ਆ ਜਾਓ।
ਦੇਖੋ।
ਨਸ਼ਿਆਂ ਦਾ ਦੌਰ ਦੇਖਦੇ ਆ, ਫਿਰ ਮਨ ਨੂੰ
ਇਹ ਦੇਖੋ, ਛੋਟਾ ਜਿਹਾ ਬੱਚਾ।
ਜਦੋਂ ਨਸ਼ਿਆਂ
ਆ ਜਾਓ ਭਾਈ, ਸਾਈਡ ਨਿਕਲੋ ਪਿੱਛੇ ਵੇਹੜੇ।
ਮਨ ਦੁਖੀ ਫੈਲਾਈ ਜਾਂਦੀ ਹੈ। ਮੈਂ ਕਹਿੰਦੀ ਵੀ ਜਿਹੜਾ ਸਿਆਣਾ ਬੰਦਾ ਹੁੰਦਾ ਹੈ, ਉਹ ਗੱਲ ਨੂੰ ਸਮਝਦਾ ਹੈ। ਤੇ ਤੁਸੀਂ ਸਾਰੇ ਹੀ ਸਿਆਣੇ ਹੋ, ਸਾਡੀ ਗੱਲ ਦੇ ਨਾਲ ਸਹਿਮਤ ਹੋਵੋਗੇ। ਕਵਿਤਾ ਦੇ ਬੋਲ ਤੇ ਚਾਹੇ ਕੜਵੇ ਹੈ, ਤੇ ਜਿਹੜਾ ਸਿਆਣਾ ਬੰਦਾ ਹੈ, ਜਿਹਦੇ ਤੇ ਗੱਲ ਲੱਗੇ, ਮੈਂ ਕਹਿੰਦੀ ਜਿਹੜਾ
ਵੀਰ ਅੱਗੇ ਹੋ ਜਾਓ ਜੀ।
ਮੈਨੇਜਰ ਸੁਖਜੀਤ ਦਾ ਸਨਮਾਨ ਜਿਹੜਾ ਆ ਉਹ ਕੀਤਾ ਜਾ ਰਿਹਾ ਆ।
ਜਿਹੜੇ ਆਪਣੇ ਆਪ ਨੂੰ ਸਮਰਪਿਤ ਕਰਦੇ ਨੇ ਦੂਜਿਆਂ ਦੀ ਸੇਵਾ ਲਈ, ਆਪਣੇ ਆਪ ਨੂੰ ਮੈਂ ਧੰਨਵਾਦ ਕਰਦਾ ਵਾਂ। ਆਹ ਕਵਿਤਾ।
ਸੋ ਮੈਂ ਨਾਲ ਹੀ ਪ੍ਰਬੰਧਕਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ
ਸਲਾਦ ਲਿਆਵਾਂ।
ਸੋ ਸਰਦਾਰ
ਪਿੱਛੇ ਬੈਠ ਗਿਆ
ਆਪ ਜੀ ਨੂੰ ਬੇਨਤੀ ਕਿ ਆਪਾਂ ਦਸਤਾਰ ਕੋਚ ਜਿਹੜੇ ਸਾਡੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਵਿਸ਼ੇਸ਼ ਸਨਮਾਨ ਆਪਾਂ ਕਰਨਾ ਆ। ਸੋ ਸਾਰੇ ਦਸਤਾਰ ਕੋਚ ਵੀਰਾਂ
ਤੇ ਤੁਹਾਨੂੰ ਹੁਣ ਸੇਵਾ ਚੱਲਦੀ ਦਿਖਾਈਏ ਜਿੱਥੇ ਤਿਆਰ ਕਰ ਰਹੇ ਆ ਇਹ ਸਾਰੇ ਮੁੰਡੇ। ਪੂਰਾ ਚੱਲ ਰਿਹਾ ਜੀ ਚਾਹ ਦਾ ਪ੍ਰਬੰਧ। ਤੇ ਇਹ ਸਭ ਲੱਗੇ ਵੇ ਜੀ ਆਪਣੇ। ਇਹ ਸੇਵਾ ਚੱਲ ਰਹੀ ਬਰਤਨਾਂ ਦੀ। ਇਹ ਜੀਤ ਉਹਨੇ ਬੈਠੇ ਆ। ਬਹੁਤ ਉਤਸ਼ਾਹ ਨਾਲ ਬੂਥਗੜ੍ਹ ਦੇ ਨੌਜਵਾਨ ਸੇਵਾ ਕਰ ਰਹੇ।
ਇਹਨਾਂ ਦੇ ਸਥਾਨਾਂ ਤੇ ਤੁਸੀਂ ਹਾਜ਼ਰੀਆਂ ਲਵਾ ਰਹੇ ਹੋ।
ਪਿਛਲਾ ਵਲੌਗ ਤੁਸੀਂ ਵੇਖਿਆ ਜੀ, ਜਦੋਂ ਲੈ ਕੇ ਆ ਰਹੇ ਤੇ। ਲਓ ਜੀ, ਹੁਣ ਤੁਹਾਨੂੰ ਇੱਧਰ ਵਿਖਾਨਾ ਲੱਕੜਾਂ ਲੁੱਕੜਾਂ ਦਾ ਪੂਰਾ ਪ੍ਰਬੰਧ, ਤੇ ਇੱਧਰ ਵਿਖਾਨਾ ਜਿੱਥੇ ਤਿਆਰ ਹੋ ਰਿਹਾ ਹੈ ਟਿੱਕੀਆਂ। ਵੈਸੇ 3 ਵੱਜ ਗਏ, ਸ਼ਾਮ ਤੱਕ ਚੱਲੂ। ਬਹੁਤ ਵਧੀਆ ਸਫਾਈ ਨਾਲ ਅਰੇਂਜਮੈਂਟ ਹੈ ਇਹਨਾਂ ਦਾ ਬਾਈਆਂ ਦਾ। ਇਹ ਦੇਖੋ, ਇਹ ਮਸ਼ੀਨ ਵੀ ਰੱਖੀ ਵੀ ਹੈ ਜੀ ਮਸਾਲਾ ਕੱਢਣ। ਤੇ ਇਹ ਪਰਸੋਂ ਦੇ ਆਏ ਵੇ ਆ, ਕੱਲ੍ਹ ਸਾਰਾ ਦਿਨ ਲੰਗਰ ਤਿਆਰ ਹੋ ਰਿਹਾ ਤਾ। ਤੇ ਉਰੇ ਚੱਲਦਾ ਵੀ ਕਹਿੰਦੇ ਇਹੀ ਹੈ 11, 12, 13, 14, ਅੱਜ 14 ਹੈ ਜੀ। ਤੇ ਇਹ ਸਾਰਾ ਭਰਿਆ ਵਾ ਹੁੰਦਾ, 2 ਦਿਨ ਪਹਿਲਾਂ ਆ ਕੇ ਭਰਦੇ ਆ ਜੀ। ਐਦਾਂ ਬੈੱਡ ਲਾ ਕੇ, ਇਹ ਮੰਜੇ ਮੁੰਜੇ ਬੈੱਡ ਜੇ ਇੱਕ ਲਾ ਕੇ ਭਰ ਲੈਂਦੇ ਜੀ। ਤੇ ਅੱਜ ਸਵੇਰ ਦਾ ਤੜਕੇ ਤੋਂ ਲੰਗਰ ਚੱਲ ਰਿਹਾ ਜੀ, ਜਦ ਤੋਂ ਸੰਗਤ ਆਣੀ ਸ਼ੁਰੂ ਹੋ ਗਈ। ਤੇ ਹੁਣ ਤਾਂ ਨਾਲ ਦੀ ਨਾਲ ਹੀ ਪ੍ਰੋਸੈਸ ਚੱਲ ਰਿਹਾ ਵੀ ਜੇ ਕਹਿ ਦਈਏ ਆਪਾਂ ਨਾਲ ਦੀ ਨਾਲ ਬਸ ਬਣ ਰਿਹਾ ਏ। ਹੁਣ ਹੀ ਜ਼ੋਰ ਹੈ ਬਸ, 3 ਵੱਜ ਗਏ, 5 ਵਜੇ ਤੱਕ, 6 ਵਜੇ ਤੱਕ ਜ਼ੋਰ। ਅੱਜ ਤਾਂ ਸ਼ਾਇਦ 8 ਹੀ ਵੱਜੇ। ਕਿੰਨੇ ਵਜੇ ਤੱਕ ਲਾਣੇ ਬਈ? 4 ਸ਼ਾਮ ਦੇ? ਬਾ ਹੁਣ ਹੋ ਜੂ ਸਮਾਪਤੀ ਹੈ। ਫਿਰ ਵੀ 5-7 ਤਾਂ ਵੱਜੇ ਜਾਣੇ, 5 ਤੇ ਤਾਂ ਵੱਜੇ ਜਾਣੇ।
ਬਾ ਮੈਂ ਵੀ ਚੱਲਾਂ ਜੀ। ਚਲੋ ਠੀਕ ਹੈ ਜੀ, ਹੁਣ ਚੱਲਦੇ ਫਿਰ ਮੇਲੇ 'ਚ। ਵੇਖੋ ਜੀ ਇਕੱਠ। ਕੋਈ ਇਕੱਠ। ਉਹ ਵੇਖੋ ਗੁਰਦੁਆਰਾ ਸਾਹਿਬ ਤੱਕ। ਇਸ ਵਾਰ ਇਕੱਠ ਬਹੁਤ ਆ ਜੀ, ਫਿਰ ਵੀ ਪਤਾ ਕਿਆ ਜੀ, ਲੋਕਾਂ ਕੋਲ ਆਪਣੇ ਸਾਧਨ ਹੋਵੇ ਨਾ, ਕੋਈ ਕੱਲ੍ਹ ਆ ਕੇ ਟੇਕ ਗਿਆ ਮੱਥਾ, ਕੋਈ ਤੜਕੇ ਨੂੰ, ਕੋਈ ਸਵੇਰੇ, ਮੁੜੀ ਜਾਂਦੇ, ਨਹੀਂ ਇਕੱਠ ਤਾਂ ਇਹਤੇ ਦੁੱਗਣਾ ਹੋਇਆ ਜੀ।
ਵਾਹਿਗੁਰੂ ਜੀ।
ਉੱਧਰ ਤੱਕ ਦੇਖੋ ਜਿੱਥੇ ਤੱਕ ਨਿਗਾਹ।
ਵਾਹਿਗੁਰੂ।
ਤੇ ਹੁਣ ਤੁਹਾਨੂੰ ਦਿਖਾਈਏ ਇੱਧਰ ਦਾ ਨਜ਼ਾਰਾ ਜੀ। ਇਹ ਵੇਖੋ, ਬੱਚੇ ਝੂਟੇ ਲੈ ਰਹੇ, ਚੰਡੋਲ ਝੂਟ ਰਹੇ, ਉਹ ਕਿਸ਼ਤੀ ਜੀ ਵੀ ਹੈ ਉੱਧਰ ਦੇਖੋ, ਉਹ ਵੱਡਾ ਚੰਡੋਲ ਵੀ ਹੈ ਜੀ। ਵੱਡਾ ਚੰਡੋਲ ਹੈ ਜੀ।
ਸਤਿਨਾਮ। 100 ਰੁਪਏ ਜੋੜਾ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ ਏਹੀ।
ਜੋੜਾ ਹੈ, ਜੋੜਾ।
ਅਨੰਦਪੁਰੀ ਨਿਧਾਨ ਗੁਰੂ ਗਰੀਬ ਨਿਵਾਜ ਜੀ। ਬੋਲਣਾ ਜੀ ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ।
ਇਕੱਠ ਹੈ ਜੀ।
ਤੇਰੀ ਸਭ ਵਡਿਆਈ।
ਜਿਹੜਾ ਪੱਥਰਾਂ ਵਿੱਚ ਵੀ ਖਾਣ ਨੂੰ ਦਿੰਦਾ, ਉਹ ਇਨਸਾਨ ਭੁੱਖਾ ਕਦੇ ਵੀ ਕਿਸੇ ਨੂੰ ਸੌਣ ਦਿੰਦਾ, ਜਦੋਂ ਤੱਕ ਗੁਰੂ ਨਾਨਕ ਦਾ ਝੰਡਾ ਝੁਲਦਾ। ਕਹਿਣ ਦੀ ਲੋੜ ਨਹੀਂ, ਉਹ ਜਿਨ੍ਹਾਂ ਦੀਆਂ ਜਾਣੇ, ਬਾਗ ਲੋਹੜਾਂ ਵਾਲਾ ਫੁੱਲਦਾ ਰਹੇਗਾ, ਕੋਈ ਊਚ ਨਹੀਂ, ਕੋਈ ਨੀਚ ਨਹੀਂ। ਲਾਂਡਰਾਂ ਵਾਲਿਆ, ਉਹਦੀ ਤੱਕੜੀ ਤੇਰਾ ਦਿਲ ਫੁੱਲਦਾ। ਠੰਡੇ ਦੀ ਫਾਇਰ ਕਹਿੰਦਾ, ਮੰਜ਼ਿਲਾਂ ਵਿਖਾਉਣ ਵਾਲਾ, ਚੇਲੇ ਨੂੰ ਮੁਕਾਉਣ ਵਾਲਾ, ਸਿਰੇ ਤੇ ਪਹੁੰਚਾਉਣ ਵਾਲਾ ਆਪ। ਆਦੀਆਂ ਵਿਆਧੀਆਂ, ਉਪਾਧੀਆਂ ਦਾ ਨਾਸ਼ ਕਰੇ, ਪਿਆਰਿਆਂ ਦੇ ਆਪੇ ਹੀ ਮਿਟਾਉਂਦਾ ਤਿੰਨੇ ਤਾਪ ਹੈ। ਨਾਮ ਚੋਂ ਆਰਾਮ ਲਈਏ, ਸੁਬਹ ਅਤੇ ਸ਼ਾਮ ਦਾਤਾ, ਹਿਰਦੇ ਚ ਵਸ ਜਾ, ਜਪਾਂ ਦੇ ਖੈਰ ਦੇਗਾ।
ਇਹ ਦੂਜੀ ਸਾਈਡ ਹੈ ਜੀ, ਟੈਂਕੀ ਕਿੰਨੀ ਇੱਧਰ।
ਆਪੇ ਅਲਫਾਜ਼ ਹੁੰਦੇ, ਆਪੇ ਹੀ
ਇੱਧਰ ਵੀ ਬਹੁਤ ਇਕੱਠ ਹੈ ਜੀ, ਉਹ ਦੂਰ ਦੂਰ ਤੱਕ ਦੇਖੋ।
ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਸਭ ਬਿੰਦਰਖ ਚੇਤੇ ਰੱਖੇ, ਮਹਾਰਾਜ ਦੀ ਬਾਣੀ ਆਂਦੀ ਆ, ਤੇ ਪੁਰਖ ਨਗਰ ਜਹਾਂ ਸੰਤ ਵਾਸੀ। ਪ੍ਰਭ ਚਰਨ ਕਮਲ ਰਿੱਧ ਮਾਹਿ।
ਇਹਦਾ ਬੜਾ ਤਾਂ ਖੜ ਗਿਆ।
ਜਾਏ ਭਗਤ
ਇੱਧਰ ਗਰਮ ਹੋਇਆ ਵਾ ਕੰਮ।
ਇਹੀ ਕਿਸ਼ਤੀ ਵਾਪਰੀ ਪਵਿੱਤਰ ਹੋਏ ਸੋ ਗ੍ਰਾਮ। ਇਹ ਕਹਿੰਦਾ ਜੇ ਰੱਬ ਮਿਲਦਾ ਤੀਰਥ ਨਹਾਇਆ ਮਿਲਦਾ। ਜੇ ਰੱਬ ਮਿਲਦਾ ਜੰਗਲ ਜਾਇਆ, ਮਿਲਦਾ ਗਾਈਆਂ ਵੱਛੀਆਂ, ਉਹ ਬੋਲਿਆ ਰੱਬ ਉਹਨਾਂ ਨੂੰ ਮਿਲਦਾ ਨੀਚਾਂ ਜਿਨ੍ਹਾਂ ਦੀਆਂ ਅੱਖੀਆਂ। ਜਿਹੜੇ ਅੰਦਰੋਂ ਨਿਰਮਲ ਨੇ, ਉਹਨਾਂ ਦੇ ਨਿਭ ਅਕਾਲ ਪੁਰਖ ਨਾਲ ਲੱਗ ਜਾਂਦੀ ਆ, ਉਹ ਪਰਮੇਸ਼ਰ ਨੂੰ ਪਾ ਲੈਂਦੀ ਆ। ਧੰਨ ਧੰਨ ਬਾਬਾ ਅਮਰਨਾਥ ਜੀ, ਜਿਨ੍ਹਾਂ ਨੇ ਬਿੰਦਰਖ ਦੀ ਇਸ ਧਰਤੀ ਤੇ, ਇਸ ਧਰਤੀ ਦਾ ਜ਼ਰਰਾ ਜ਼ਰਰਾ, ਕਣ ਕਣ ਪਵਿੱਤਰ ਹੈ, ਕਿਉਂਕਿ ਇੱਥੇ
ਲਓ ਜੀ, ਦੇਖੋ ਜੀ, ਅੱਗੇ ਕੁਛ ਨਹੀਂ ਦਿਖ ਰਿਹਾ। ਉਹ ਗੱਡੀ ਜਾ ਰਹੀ ਹੈ ਜੀ, ਉਹ ਤੇ ਅੱਗੇ ਗੱਡੀ ਤੀ ਇੱਕ, ਦੇਖੋ, ਗੱਡੀ ਵੀ ਦਿਖਣੇ ਤੇ ਹਟ ਗਈ।
ਵਲੋਗ ਮਾ ਥੋੜਾ ਬਹੁਤਾ ਦਿਖਦਾ ਅੱਗੇ ਤੱਕ ਐਨ, ਪਰ ਇੱਧਰ ਅੱਖਾਂ ਨਾਲ ਦੇਖਦੇ ਆਪਾਂ, ਦਿਖਦਾ ਨਹੀਂ ਹੈ।
ਤੇ ਚੈੱਕ ਕਰ। ਦਿਖ ਨਹੀਂ ਰਿਹਾ ਜੀ।
ਵਲੋਗ ਮਾ ਤਾਂ ਅੱਗੇ ਤੱਕ ਦਿਖ ਰਿਹਾ।
ਅੱਛਾ। ਹਾਂ। ਤੇ ਇੱਕ ਗੱਲ ਹੋਰ ਵੀ ਹੈ ਜੀ, ਮੈਂ ਤੁਹਾਨੂੰ ਪਿਛਲੇ ਵਲੋਗਾਂ 'ਚ 2 ਕੁ ਮਿੰਟ ਦਾ ਦਿਆ ਤਾ ਵੀ ਇੱਥੇ ਨਾ ਸਾਡੇ ਸਾਈਡਾਂ ਤੇ ਮਾਰਬਲ ਵਾਲੇ ਆ ਗਏ ਤੇ, ਤੇ ਉਹਨਾਂ ਨੂੰ ਵਾਰਨਿੰਗ ਦਈ ਤੀ 20 ਤਰੀਕ ਤੱਕ, ਪਰ ਉਹ ਹਟੇ ਨਹੀਂ। ਫਿਰ 25 ਨੂੰ ਖਨੀ, ਹਾਂ, 28 ਨੂੰ ਖਨੀ, 30 ਤੱਕ ਢਾਹ ਗਏ ਤੇ ਨਾ ਇੱਕ ਦੋ। ਉਹ ਫੇਰ ਬਣਾ ਕੇ ਤੇ ਜਿਹੜੀਆਂ ਉਰੇ ਤੀਆਂ ਉਰੇ ਸਾਰੀ ਢਾਹ ਤੀ ਆ ਜੀ। ਜਿਹੜੇ ਵੀ ਉਰੇ ਮਾਰਬਲ ਵਾਲੇ ਆਏ ਬੈਠੇ ਤੇ ਉਹਨਾਂ ਸ਼ੈੱਡ ਜੇ ਪਾਏ ਤੇ ਟੀਨਾਂ ਦੇ, ਦੁਕਾਨਾਂ ਬਣਾਈਆਂ ਤੀਆਂ, ਉਹ ਸਾਰੇ ਢਾਹ ਤੇ ਜੀ ਉਰੇ। ਹੁਣ ਦੇਖਣਾ ਨਹੀਂ ਜੀ ਆਪਾਂ ਨੂੰ। ਤੁਹਾਨੂੰ ਫੇਰ ਕਦੀ ਕਿਸੇ ਵਲੋਗ 'ਚ ਦਿਖਾਊਂਗਾ ਜੀ, ਕਿਉਂਕਿ ਉਹਨਾਂ ਦੀ ਗਲਤੀ ਨਹੀਂ ਪੁੱਡੇ ਵਾਲਿਆਂ ਦੀ, ਉਹਨਾਂ ਨੇ ਵਾਰਨਿੰਗ ਦੇ ਕੇ ਗਏ ਤੇ ਫਿਰ ਇਹਨਾਂ ਨੂੰ ਮਹੀਨੇ ਦਾ ਟਾਈਮ ਵੀ ਦੇ ਦਿੱਤਾ ਤਾ। ਆਹ ਦੇ ਉਰੇ ਤਾਂ ਦਿਖ ਹੀ ਨਹੀਂ ਰਿਹਾ।
ਮੂਹਰੇ ਆ ਕੇ
ਮੂਹਰੇ ਹੀ ਆ ਰਿਹਾ ਤਾ ਧੂੰਆਂ ਜਿਹਾ ਹਨਾ, ਧੁੰਦ।
ਧੁੰਦ।
ਇੱਥੇ ਤਾਂ ਸੜਕ ਪਰ ਗਿਰ ਰਹੀ ਹੈ।
ਬੁਰਾ ਹਾਲ ਅੱਜ ਦਾ ਬਾਈ। ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾ ਜੀ। ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਵਿੱਚ। ਆਹ ਉਰੇ ਤੇ ਲੱਗ ਗਏ ਜੀ, ਉਰੇ ਤੇ ਢਾਏ ਜੀ ਸਾਰੇ। ਦੇਖੋ, ਦਿਖਾਈ ਕਰਨਾ, ਦੇਖੋ ਸਾਰੀ ਢਾਹ ਤੇ ਵੀ ਪੱਧਰ ਦੀ। ਇਹ ਦੇਖੋ, ਇਹ ਸਾਰੇ ਢਾਹ ਤੇ ਵੀ ਜਦ ਹਟਦੇ ਨਹੀਂ ਜੀ।
ਫੇਰ ਤੇ ਪਾ ਲਏ।
ਹਾਂ, ਇੱਕ ਐ ਲੱਗਿਆ ਵਾ, ਆਹ ਦੇਖ ਹੁਣ ਅੱਗੇ ਦੇ, ਇਹ ਦੇਖ ਸਾਰੇ ਢਾਹ ਤੇ ਪੱਧਰ ਤੇ।
ਟੋਏ ਪੱਟ ਤੇ ਅੱਗੇ।
ਆਹ ਦੇਖ, ਜੇ ਮਸ਼ੀਨ ਵੀ ਉਰੀ ਖੜੀ ਹੈ, ਟੋਏ ਪੱਟ ਤੇ ਅੱਗੇ ਜੀ। ਇਹਨਾਂ ਨੂੰ ਟਾਈਮ ਦਿਆ ਤਾ ਵੀ ਸਮਾਨ ਚੱਕ ਲਓ, ਪਰ ਮੰਨੇ ਨਹੀਂ ਜੀ। 1 ਮਹੀਨੇ ਦੀ ਮੋਹਲਤ ਵੀ। ਚਲੋ ਠੀਕ ਹੈ ਜੀ।